ਦਾ ਡਰ ਸੀ ਉਹੀ ਹੋਇਆ। ਜੀ ਹਾਂ, ਕੋਵਿਡ ਵੈਕਸੀਨ ਨੂੰ ਲੈ ਕੇ ਦੁਨੀਆ ਭਰ ਨੂੰ ਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ। ਤਾਂ ਕੋਵਿਡ ਵੈਕਸੀਨ ਦੇ ਨਾਲ ਜੁੜੀ ਹੋਈ ਇਹ ਅਹਿਮ ਖਬਰ ਹੈਗੀ ਆ। ਦਰਅਸਲ ਕੋਵਿਡ ਵੈਕਸੀਨ ਬਣਾਉਣ ਵਾਲੀ ਫਰਮਾ ਕੰਪਨੀ ਦੇ ਵੱਲੋਂ ਕਬੂਲਨਾਮਾ ਕੀਤਾ ਗਿਆ ਤੇ ਇਹ ਕਬੂਲਨਾਮਾ ਕਿਸ ਗੱਲ ਦਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਦਰਅਸਲ ਇਹ ਕਬੂਲਨਾਮਾ ਕੀਤਾ ਗਿਆ ਕਿ ਸਾਡੀ ਜਿਹੜੀ ਵੈਕਸੀਨ ਆ ਉਸ ਦੇ ਨਾਲ ਬਲੱਡ ਕਲੌਟਿੰਗ ਵੀ ਹੋ ਸਕਦੀ ਆ, ਦਿਲ ਦੀਆਂ ਬਿਮਾਰੀਆਂ ਵੀ ਹੋ ਸਕਦੀਆਂ ਨੇ ਤੇ ਦਿਮਾਗ ਤੇ ਵੀ ਇਸ ਦਾ ਅਸਰ ਹੋ ਸਕਦਾ। ਜੀ ਹਾਂ, ਇਹ ਕਹਿ ਸਕਦੇ ਆ ਕਿ ਹੈਰਾਨ ਕਰਨ ਵਾਲਾ, ਸਭ ਨੂੰ ਹੈਰਾਨ ਕਰਨ ਵਾਲਾ ਜਿਹੜਾ ਕਬੂਲਨਾਮਾ ਹੈਗਾ ਉਹ ਕੰਪਨੀ ਦੇ ਵੱਲੋਂ ਕੀਤਾ ਗਿਆ। ਤਾਂ ਦੱਸ ਦਈਏ ਕਿ ਅਸਤਰਾ ਜੈਨਿਕਾ ਜਿਹੜੀ ਫਰਮਾ ਕੰਪਨੀ ਹੈਗੀ ਆ ਉਸ ਦੇ ਵੱਲੋਂ ਯੂਕੇ ਦੀ ਕੋਰਟ ਦੇ ਵਿੱਚ ਇਹ ਕਬੂਲਨਾਮਾ ਜਿਹੜਾ ਉਹ ਕੀਤਾ ਗਿਆ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਜਿਹੜੀ ਕੋਵਾਸ਼ੀਲਡ ਵੈਕਸੀਨ ਸੀ, ਕਰੋਨਾ ਦੌਰ ਦੇ ਵਿੱਚ ਕੋਵਾਸ਼ੀਲਡ ਦਾ ਬਹੁਤ ਪ੍ਰਚਾਰ ਕੀਤਾ ਗਿਆ ਸੀਗਾ ਕਿ ਇਸ ਵੈਕਸੀਨ ਦੇ ਨਾਲ ਜਿਹੜੇ ਕਰੋਨਾ ਹੈਗਾ ਉਹ ਜਲਦੀ ਜਿਹੜਾ ਰਿਕਵਰ ਹੋ ਜਾਂਦਾ, ਇਸ ਤੋਂ ਜਿਹੜੀ ਉਹ ਮੁਕਤੀ ਮਿਲ ਜਾਂਦੀ ਹੈਗੀ ਆ। ਪਰ ਜੋ ਹੁਣ ਕਬੂਲਨਾਮਾ ਆਇਆ ਹੈਗਾ ਵੈਕਸੀਨ ਬਣਾਉਣ ਵਾਲੀ ਫਰਮਾ ਕੰਪਨੀ ਦਾ, ਤਾਂ ਉਸ ਨੂੰ ਉਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਦਰਅਸਲ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹ ਵੈਕਸੀਨ ਲਗਵਾਈ ਆ ਤਾਂ ਉਹਨਾਂ ਲੋਕਾਂ ਦੇ ਲਈ ਇਹ ਬਹੁਤ ਅਹਿਮ ਖਬਰ ਹੈਗੀ ਆ। ਤੇ ਇਸ ਕਰਕੇ ਇਹ ਖਬਰ ਤੁਸੀਂ ਸ਼ੇਅਰ ਵੀ ਕਰ ਦਿਓ ਤਾਂ ਜੋ ਉਹਨਾਂ ਲੋਕਾਂ ਤੱਕ ਇਹ ਖਬਰ ਪਹੁੰਚ ਜਾਵੇ। ਹਾਲਾਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਇਸ ਖਬਰ ਤੋਂ ਬਾਅਦ ਤੁਸੀਂ ਪੈਨਿਕ ਕ੍ਰੀਏਟ ਕਰੋ, ਪਰ ਜਿਹੜੀ ਇਹ ਖਬਰ ਲੋਕਾਂ ਦੀ ਸਿਹਤ ਦੇ ਨਾਲ ਜੁੜੀ ਹੋਈ ਆ ਤੇ ਇਸ ਕਰਕੇ ਇਹ ਖਬਰ ਜਿਹੜੀ ਆ ਵੱਧ ਤੋਂ ਵੱਧ ਲੋਕਾਂ ਦੇ ਨਾਲ ਸਾਂਝੀ ਕਰਨੀ ਜ਼ਰੂਰੀ ਵੀ ਹੋ ਜਾਂਦੀ ਆ। ਤਾਂ ਕੋਵਾ ਵੈਕਸੀਨ, ਕੋਵਿਡ ਵੈਕਸੀਨ ਬਣਾਉਣ ਵਾਲੀ ਕੰਪਨੀ ਦਾ ਇੱਕ ਕਬੂਲਨਾਮਾ ਸਾਹਮਣੇ ਆਇਆ। ਤਾਂ ਉਹਨਾਂ ਨੇ ਆਪਣੇ ਕਬੂਲਨਾਮੇ ਦੇ ਵਿੱਚ ਕਿਹਾ ਕਿ ਸਾਡੀ ਜਿਹੜੀ ਵੈਕਸੀਨ ਆ ਉਸ ਦੇ ਨਾਲ ਲੋਕਾਂ ਦੇ ਦਿਮਾਗ ਤੇ ਵੀ ਅਸਰ ਪੈ ਸਕਦਾ, ਬਲੱਡ ਕਲੌਟਿੰਗ ਜਿਹੜੇ ਉਹ ਹੋ ਸਕਦੀ ਆ, ਇਸ ਤੋਂ ਇਲਾਵਾ ਦਿਲ ਵੀ ਕਮਜ਼ੋਰ ਹੋ ਸਕਦੇ ਨੇ। ਹਾਲਾਂਕਿ ਕੰਪਨੀ ਨੇ ਇਹ ਵੀ ਕਿਹਾ ਨਾਲ ਨਾਲ ਕਿ ਇਹ ਕੁਝ ਕੇਸਾਂ ਦੇ ਵਿੱਚ ਹੋ ਸਕਦਾ। ਦਰਅਸਲ ਯੂਕੇ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੇ ਕੇਸ ਸਾਹਮਣੇ ਆ ਰਹੇ ਸਨ। ਉਸ ਤੋਂ ਬਾਅਦ ਇੱਕ ਵਿਅਕਤੀ ਜਿਹੜਾ ਉਸ ਦੇ ਵੱਲੋਂ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾਂਦੀ ਆ ਕਿ ਵੈਕਸੀਨ ਲਗਵਾਉਣ ਤੋਂ ਬਾਅਦ ਜੋ ਇਸ ਕੰਪਨੀ ਦੀ ਵੈਕਸੀਨ ਹੈਗੀ ਆ ਉਸ ਨੂੰ ਲਵਾਉਣ ਤੋਂ ਬਾਅਦ ਮੇਰੇ ਦਿਮਾਗ ਦੇ ਵਿੱਚ ਕਲੌਟਿੰਗ ਹੋਈ ਆ। ਤਾਂ ਉਸ ਤੋਂ ਬਾਅਦ ਹੋਰ ਵੀ ਕਈ ਲੋਕਾਂ ਦੇ ਵੱਲੋਂ ਉੱਥੇ ਪਟੀਸ਼ਨਾਂ ਪਾਈਆਂ ਜਾਂਦੀਆਂ ਨੇ। ਤਾਂ ਬਾਅਦ ਦੇ ਵਿੱਚ ਜੋ ਉਹ ਫਰਮਾ ਕੰਪਨੀ ਹੈਗੀ ਆ ਤਾਂ ਉਸ ਦੇ ਵੱਲੋਂ ਕੋਰਟ ਦੇ ਵਿੱਚ ਇੱਕ ਕਬੂਲਨਾਮਾ ਕੀਤਾ ਗਿਆ। ਤਾਂ ਦੱਸ ਦਈਏ ਕਿ ਅਸਤਰਾ ਜੈਨਿਕਾ ਜਿਹੜੀ ਫਰਮਾ ਕੰਪਨੀ ਹੈਗੀ ਆ ਤਾਂ ਉਸ ਦੇ ਵੱਲੋਂ ਇਹ ਕਬੂਲਨਾਮਾ ਕੀਤਾ ਗਿਆ ਕਿ ਸਾਡੀ ਜਿਹੜੀ ਕੋਵਾ ਵੈਕਸੀਨ ਸੀਗੀ, ਦੱਸ ਦਈਏ ਕਿ ਕੋਵਿਡਸ਼ੀਲਡ ਵੈਕਸੀਨ ਸੀਗੀ, ਤਾਂ ਉਸ ਦੇ ਨਾਲ ਜੇ ਲੋਕਾਂ ਦੇ ਦਿਮਾਗਾਂ ਤੇ ਅਸਰ ਹੋ ਸਕਦਾ, ਦਿਮਾਗ ਜਿਹੜੇ ਕਮਜ਼ੋਰ ਹੋ ਸਕਦੇ ਨੇ। ਹਾਲਾਂਕਿ ਇਹ ਕਹਿੰਦਾ ਉਹਨਾਂ ਦੇ ਵੱਲੋਂ ਹਜੇ ਤੱਕ ਕਲੀਅਰ ਨਹੀਂ ਕੀਤਾ ਗਿਆ ਕਿ ਕੀ ਇਹ ਉਮਰ ਦੇ ਨਾਲ ਹੈਗਾ ਕਿ ਜਾਣੀ ਕਿ ਜੇਕਰ ਬਜ਼ੁਰਗ ਅਵਸਥਾ ਦੇ ਵਿੱਚ ਹੈਗਾ ਉਸ ਦੇ ਦਿਮਾਗਾਂ ਤੇ ਅਸਰ ਹੋਵੇਗਾ ਜਾਂ ਫਿਰ ਕਿਸੇ ਵੀ ਵਰਗ ਤੇ ਇਸ ਦਾ ਅਸਰ ਹੋ ਸਕਦਾ। ਤਾਂ ਆਮ ਲੋਕਾਂ ਦੇ ਲਈ ਇਹ ਬਹੁਤ ਜਿਹੜੀ ਵੱਡੀ ਖਬਰ ਹੈਗੀ ਆ, ਜਿਨ੍ਹਾਂ ਨੇ ਕੋਵਾਸ਼ੀਲਡ ਵੈਕਸੀਨ ਲਵਾਈ ਸੀ ਉਹਨਾਂ ਦੇ ਲਈ ਬੇਹੱਦ ਜ਼ਰੂਰੀ ਖਬਰ ਹੈਗੀ ਆ। ਤਾਂ ਅਸੀਂ ਇੱਕ ਵਾਰ ਫੇਰ ਕਹਿੰਦੇ ਆ ਕਿ ਇਹ ਖਬਰ ਨੂੰ ਪੈਨਿਕ ਦੇ ਰੂਪ ਦੇ ਵਿੱਚ ਨਾ ਲਿਆ ਜਾਵੇ। ਤਾਂ ਇਹ ਖਬਰ ਜਿਹੜੀ ਹੈਗੀ ਆ ਲੋਕਾਂ ਦੇ ਸਿਹਤ ਦੇ ਨਾਲ ਸੰਬੰਧਿਤ ਹੈਗੀ ਆ, ਤਾਂ ਇਸ ਕਰਕੇ ਇਹ ਖਬਰ ਜਿਹੜੀ ਆ ਉਹ ਸਾਂਝੀ ਕਰਨੀ ਬਣਦੀ ਆ। ਤਾਂ ਦੱਸ ਦਈਏ ਕਿ ਕੰਪਨੀ ਦੇ ਵੱਲੋਂ ਇਹ ਕਬੂਲਨਾਮਾ ਕੀਤਾ ਗਿਆ ਕਿ ਸਾਡੀ ਵੈਕਸੀਨ ਦੇ ਨਾਲ, ਯਾਨੀ ਕਿ ਕੋਵਾਸ਼ੀਲਡ ਦੇ ਨਾਲ ਹਾਰਟ ਅਟੈਕ, ਦਿਲ ਦੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਨੇ ਉਹ ਹੋ ਸਕਦੀਆਂ ਨੇ। ਇਸ ਤੋਂ ਇਲਾਵਾ ਦਿਮਾਗ ਕਮਜ਼ੋਰ ਹੋ ਸਕਦਾ ਤੇ ਸਰੀਰ ਦੇ ਹੋਰ ਵੀ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਉਹ ਦੇਖਣ ਨੂੰ ਮਿਲ ਸਕਦੀਆਂ ਨੇ। ਹਾਲਾਂਕਿ ਨਾਲ ਨਾਲ ਕੰਪਨੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਕਿਸੇ ਕਿਸੇ ਕੇਸ ਦੇ ਵਿੱਚ ਹੋ ਸਕਦਾ। ਤਾਂ ਕੁਝ ਕੇਸ ਜਿਹੜੇ ਉਹ ਯੂਕੇ ਦੇ ਵਿੱਚ ਆਏ ਸਨ, ਕੁਝ ਕੇਸ ਜਿਹੜੇ ਆਸਟ੍ਰੇਲੀਆ ਦੇ ਵਿੱਚ ਵੀ ਆਏ ਸਨ। ਤੇ ਬਾਅਦ ਦੇ ਵਿੱਚ ਕੰਪਨੀ ਨੂੰ ਜਦੋਂ ਕਬੂਲਨਾਮਾ ਦੇਣਾ ਪਿਆ ਤਾਂ ਉਸ ਦੇ ਚੱਲਦੇ ਇਹ ਕਬੂਲਨਾਮਾ ਸਾਹਮਣੇ ਆਇਆ, ਤਾਂ ਉਹਨਾਂ ਨੇ ਮੰਨਿਆ ਕਿ ਜੋ ਸਾਡੀ ਕੋਵਾਸ਼ੀਲਡ ਵੈਕਸੀਨ ਸੀ ਤਾਂ ਉਸ ਦੇ ਨਾਲ ਇਸ ਦੇ ਮਾੜੇ ਪ੍ਰਭਾਵ ਜਿਹੜੇ ਲੋਕਾਂ ਤੇ ਦੇਖੇ ਜਾ ਸਕਦੇ ਨੇ। ਤਾਂ ਮਾੜੇ ਪ੍ਰਭਾਵ ਜਿਹੜੇ ਉਹ ਦੇਖੇ ਵੀ ਜਾ ਰਹੇ ਨੇ, ਕਿਸ ਤਰ੍ਹਾਂ ਲੋਕਾਂ ਦੇ ਦਿਮਾਗਾਂ ਤੇ ਅਸਰ ਹੋ ਰਿਹਾ, ਬਲੱਡ ਕਲੌਟਿੰਗ ਜਿਹੜੀ ਆ ਉਹ ਹੋ ਰਹੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਦਿਲ ਨੇ ਜਿਹੜੇ ਉਹ ਕਮਜ਼ੋਰ ਹੋ ਰਹੇ ਨੇ, ਹਾਰਟ ਅਟੈਕ ਦਾ ਜਿਹੜਾ ਉਹ ਖਤਰਾ ਬਣਿਆ ਹੋਇਆ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਕਰੋਨਾ ਆਇਆ ਸੀਗਾ ਤਾਂ ਉਦੋਂ ਬੜੀ ਜਲਦੀ ਦੇ ਵਿੱਚ ਇਹ ਜਿਹੜੀਆਂ ਵੈਕਸੀਨ ਉਹ ਤਿਆਰ ਹੋਈਆਂ ਸਨ, ਭਾਵੇਂ ਕੋਵਾ ਵੈਕਸੀਨ ਹੋਵੇ ਭਾਵੇਂ ਕੋਵਾਸ਼ੀਲਡ ਹੋਵੇ, ਤਾਂ ਇਹਨਾਂ ਵੈਕਸੀਨ ਨੂੰ ਬੜੀ ਜਲਦੀ ਦੇ ਨਾਲ ਜਿਹੜਾ ਉਹ ਤਿਆਰ ਕੀਤਾ ਗਿਆ ਸੀਗਾ। ਆਮ ਤੌਰ ਤੇ ਜਦੋਂ ਕੋਈ ਵੀ ਇਸ ਤਰ੍ਹਾਂ ਦੀ ਵੈਕਸੀਨ ਤਿਆਰ ਕਰਦੇ ਆ ਤਾਂ ਉਸ ਦੇ ਪਿੱਛੇ ਸਾਲਾਂ ਦੀ ਰਿਸਰਚ ਹੁੰਦੀ ਆ, ਕਈ ਕਈ ਐਕਸਪੈਰੀਮੈਂਟ ਦੇ ਵਿੱਚ ਉਸ ਵੈਕਸੀਨ ਨੂੰ ਭਾਵੇਂ ਕੋਈ ਟੈਬਲੇਟ ਹੋਵੇ ਤਾਂ ਉਸ ਨੂੰ ਗੁਜ਼ਰਨਾ ਪੈਂਦਾ ਹੈਗਾ। ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਰਿਸਰਚ ਜਿਹੜੀ ਕਈ ਸਾਲਾਂ ਦੀ ਹੁੰਦੀ ਹੈ, ਪਰ ਕਰੋਨਾ ਦੌਰ ਦੇ ਵਿੱਚ ਬੜੀ ਛੇਤੀ ਜਿਹੜੀ ਇਹ ਵੈਕਸੀਨ ਬਣਾਈਆਂ ਗਈਆਂ ਸਨ। ਤਾਂ ਉਸ ਤੋਂ ਬਾਅਦ ਹੁਣ ਜਿਹੜਾ ਇਹ ਕਬੂਲਨਾਮਾ ਸਾਹਮਣੇ ਆਇਆ, ਤਾਂ ਕੰਪਨੀ ਦਾ ਇਹ ਕਬੂਲਨਾਮਾ ਸਾਹਮਣੇ ਆਇਆ, ਤਾਂ ਜਿਸ ਨੂੰ ਲੈ ਕੇ ਆਮ ਲੋਕ ਜਿਨ੍ਹਾਂ ਨੇ ਇਹ ਵੈਕਸੀਨ ਲਵਾਈ ਸੀ ਉਹਨਾਂ ਦੀ ਚਿੰਤਾ ਜ਼ਰੂਰ ਵੱਧ ਗਈ ਆ। ਤਾਂ ਲੋਕਾਂ ਦੇ ਲਈ ਇਹ ਬਹੁਤ ਵੱਡੀ ਖਬਰ ਹੈਗੀ ਆ, ਖਤਰਾ ਜਿਹੜਾ ਲੋਕਾਂ ਦੇ ਲਈ ਬਣਿਆ ਹੋਇਆ। ਤਾਂ ਅਸੀਂ ਇੱਕ ਵਾਰ ਫੇਰ ਜਿਵੇਂ ਕਹਿ ਰਹੇ ਹਾਂ ਕਿ ਪੈਨਿਕ ਕ੍ਰੀਏਟ ਕਰਨ ਦੀ ਇੱਥੇ ਜ਼ਰੂਰਤ ਨਹੀਂ ਹੈਗੀ, ਤਾਂ ਸਾਵਧਾਨੀ ਜਿਹੜੀ ਉਹ ਵਰਤਣੀ ਚਾਹੀਦੀ ਆ। ਤਾਂ ਜਿਸ ਤਰ੍ਹਾਂ ਕੰਪਨੀ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਇਸ ਵੈਕਸੀਨ ਦੇ ਨਾਲ, ਯਾਨੀ ਕਿ ਕੋਵਾਸ਼ੀਲਡ ਦੇ ਨਾਲ ਲੋਕਾਂ ਨੂੰ ਦਿਲ ਦੀਆਂ ਬਿਮਾਰੀਆਂ ਹੋ ਸਕਦੀਆਂ ਨੇ, ਇਸ ਤੋਂ ਇਲਾਵਾ ਦਿਮਾਗ ਦੇ ਵਿੱਚ ਕਲੌਟ ਬਣ ਸਕਦਾ, ਤਾਂ ਇਸ ਤਰ੍ਹਾਂ ਦੇ ਜਿਹੜੇ ਕਬੂਲਨਾਮਾ ਉਹ ਕੀਤਾ ਗਿਆ। ਤਾਂ ਇੱਥੇ ਜਿਹੜੇ ਵੱਡੇ ਸਵਾਲ ਨੇ ਉਹ ਕੰਪਨੀ ਤੇ ਵੀ ਉੱਠਦੇ ਨੇ, ਉਹ ਸਰਕਾਰਾਂ ਤੇ ਵੀ ਉੱਠਦੇ ਨੇ। ਆਖਿਰਕਾਰ ਇੰਨੀ ਜਲਦੀ ਜਿਹੜੀ ਉਹ ਵੈਕਸੀਨ ਬਣਾਈਆਂ ਗਈਆਂ ਸਨ ਤਾਂ ਆਖਿਰਕਾਰ ਫਿਰ ਕੀ ਸੋਚ ਕੇ ਉਸ ਨੂੰ ਪਾਸ ਕੀਤਾ ਗਿਆ, ਜਾਂ ਫਿਰ ਡਬਲਯੂ ਐਚ ਓ ਯਾਨੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਜਿਨ੍ਹਾਂ ਦੇ ਵੱਲੋਂ ਇਹ ਪੂਰੀਆਂ ਵੈਕਸੀਨ ਉਹਨਾਂ ਦੀ ਦੇਖ ਰੇਖ ਹੇਠ ਬਣੀਆਂ, ਤਾਂ ਉਹਨਾਂ ਦੇ ਵੱਲੋਂ ਕੀ ਜਿਹੜੇ ਪ੍ਰਬੰਧ ਕੀਤੇ ਗਏ ਸਨ, ਤਾਂ ਜਿਨ੍ਹਾਂ ਨੇ ਇਹ ਕੋਵਾ ਵੈਕਸ ਕੋਵਾਸ਼ੀਲਡ ਵੈਕਸੀਨ ਲਵਾਈ ਹੈਗੀ ਆ ਤਾਂ ਉਹਨਾਂ ਤੇ ਕਿਸ ਤਰ੍ਹਾਂ ਦਾ ਪ੍ਰਭਾਵ ਪਵੇਗਾ। ਤੇ ਆਖਿਰਕਾਰ ਇੱਕ ਜੋ ਮਹਾਮਾਰੀ ਤੋਂ ਬਚਦੇ ਆ ਇੱਕ ਹੋਰ ਕਹਿੰਦਾ ਬਿਮਾਰੀ ਦੇ ਵੱਲ ਲੋਕਾਂ ਨੂੰ ਜਿਹੜਾ ਤੋਰ ਦਿੱਤਾ ਗਿਆ। ਤਾਂ ਇੱਕ ਪਾਸੇ ਕੋਵਾਸ਼ੀਲਡ ਵੈਕਸੀਨ ਜਿਹੜੀ ਉਦੋਂ ਧੜਾ ਧੜ ਲਗਾਈ ਗਈ ਸੀ, ਆਮ ਤੌਰ ਤੇ ਉਦੋਂ ਇੱਕ ਕੋਵਾ ਵੈਕਸੀਨ ਸੀ ਤੇ ਦੂਸਰੇ ਪਾਸੇ ਕੋਵਾਸ਼ੀਲਡ, ਤਾਂ ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੰਪੀਟੀਸ਼ਨ ਹੋਣ ਲੱਗ ਗਿਆ ਕਿ ਨਹੀਂ ਕੋਵਾਸ਼ੀਲਡ ਵਧੀਆ ਹੈਗੀ ਆ, ਦੂਸਰੇ ਪਾਸੇ ਕੋਈ ਕਹਿੰਦੇ ਕਿ ਕੋਵਾ ਵੈਕਸੀਨ ਵਧੀਆ ਹੈਗੀ ਆ। ਤਾਂ ਹੁਣ ਜੋ ਫਰਮਾ ਕੰਪਨੀ ਹੈਗੀ ਆ ਤਾਂ ਉਸ ਦਾ ਕਬੂਲਨਾਮਾ ਸਾਹਮਣੇ ਆਇਆ, ਤਾਂ ਜਿਸ ਨੇ ਹਰ ਇੱਕ ਨੂੰ ਡਰਾ ਕੇ ਰੱਖ ਦਿੱਤਾ ਕਿ ਆਖਿਰਕਾਰ ਇਹ ਕੰਪਨੀ ਦੇ ਵੱਲੋਂ ਹੁਣ ਹੀ ਕਬੂਲਨਾਮਾ ਕਿਉਂ ਕੀਤਾ ਜਾ ਰਿਹਾ। ਤਾਂ ਕਬੂਲਨਾਮਾ ਜਿਹੜਾ ਉਹ ਸਾਹਮਣੇ ਆਇਆ, ਜਿਵੇਂ ਅਸੀਂ ਦੱਸਿਆ ਕਿ ਇਸ ਵੈਕਸੀਨ ਦੇ ਨਾਲ, ਕੋਵਾਸ਼ੀਲਡ ਵੈਕਸੀਨ ਦੇ ਨਾਲ ਲੋਕਾਂ ਤੇ ਮਾੜੇ ਪ੍ਰਭਾਵ ਜਿਹੜੇ ਉਹ ਦੇਖਣ ਨੂੰ ਮਿਲੇ। ਕੋਰਟ ਦੇ ਵਿੱਚ ਇਹ ਕਬੂਲਨਾਮਾ ਜਿਹੜਾ ਕੰਪਨੀ ਦੇ ਵੱਲੋਂ ਕੀਤਾ ਗਿਆ, ਤਾਂ ਜਿਸ ਦਾ ਡਰ ਸੀ ਆਖਿਰਕਾਰ ਉਹੀ ਚੀਜ਼ ਹੋਈ ਆ। ਤਾਂ ਦੇਖ ਸਕਦੇ ਹੋ ਕਿ ਇਸ ਦੌਰ ਦੀਆਂ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਜਦੋਂ ਵੈਕਸੀਨ ਜਿਹੜੀਆਂ ਉਹ ਲਗਾਤਾਰ ਲਗਵਾਉਣ ਦੇ ਲਈ ਕਿਹਾ ਗਿਆ ਸੀਗਾ ਕਿ ਤੁਹਾਡੇ ਜਿਹੜੇ ਇਹ ਦੋ ਵੈਕਸੀਨ ਲੱਗਣੀਆਂ ਜ਼ਰੂਰੀ ਨੇ, ਤਾਂ ਉਸ ਤੋਂ ਬਾਅਦ ਸਰਟੀਫਿਕੇਟ ਵੀ ਇੱਕ ਜਾਰੀ ਕੀਤਾ ਜਾਂਦਾ ਸੀਗਾ। ਤਾਂ ਉਸ ਤੋਂ ਬਾਅਦ ਹੁਣ ਜਿਵੇਂ ਇਹ ਦੌਰ ਚੱਲ ਰਿਹਾ ਕਿ ਇੰਨੇ ਸਾਲਾਂ ਬਾਅਦ ਜਿਹੜਾ ਕੰਪਨੀ ਦਾ ਕਬੂਲਨਾਮਾ ਆਇਆ, ਤਾਂ ਵੱਡੇ ਸਵਾਲ ਨੇ ਜਿਹੜੇ ਉਹ ਪੂਰੇ ਹੈਲਥ ਸਟਰਕਚਰ ਤੇ ਜਿਹੜਾ ਪੂਰਾ ਹੈਲਥ ਮਾਡਲ ਹੈਗਾ, ਭਾਵੇਂ ਦੇਸ਼ ਦਾ ਹੈਗਾ ਜਾਂ ਫਿਰ ਕੰਪਨੀ ਬਣਾਉਣ ਵਾਲਾ ਜਿਹੜੀ ਜਿਸਨੇ ਇਹ ਵੈਕਸੀਨ ਬਣਾਈ ਸੀਗੀ, ਤਾਂ ਉਸ ਦੇ ਵੱਡੇ ਸਵਾਲ ਉੱਠਦੇ ਨੇ ਕਿ ਆਖਿਰਕਾਰ ਜੇਕਰ ਇਸ ਦੇ ਮਾੜੇ ਪ੍ਰਭਾਵ ਨੇ ਤਾਂ ਫਿਰ ਇਸ ਨੂੰ ਲੋਕਾਂ ਦੇ ਵਿੱਚ ਵੰਡਿਆ ਕਿਉਂ ਗਿਆ, ਆਖਿਰਕਾਰ ਕਿਉਂ ਲੋਕਾਂ ਦੇ ਜਿਹੜੀ ਕੋਵਾਸ਼ੀਲਡ ਵੈਕਸੀਨ ਉਹ ਲਗਾਈ ਗਈ ਆ। ਤਾਂ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੁੰਦੇ ਨੇ ਕਿ ਆਖਿਰਕਾਰ ਜੇ ਇੱਕ ਪਾਸੇ ਮਹਾਮਾਰੀ ਸੀ, ਕੀ ਫਿਰ ਲੋਕਾਂ ਨੂੰ ਦੂਸਰੀ ਮਹਾਮਾਰੀ ਦੇ ਵਿੱਚ ਜਾਂ ਫਿਰ ਕਹਿ ਸਕਦੇ ਕਿ ਦੂਸਰੀਆਂ ਬਿਮਾਰੀਆਂ ਦੇ ਵੱਲ ਕਿਉਂ ਧੱਕਿਆ ਜਾਣਾ ਸੀਗਾ? ਜਿਹੜੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ ਜਾਂ ਫਿਰ ਜਦੋਂ ਬਿਮਾਰੀਆਂ ਦੇ ਇਸ ਤਰ੍ਹਾਂ ਦੀ ਕੋਈ ਵੀ ਵੈਕਸੀਨ ਤਿਆਰ ਕੀਤੀ ਜਾਂਦੀ ਆ ਤਾਂ ਉਸ ਦੇ ਲਈ ਬਹੁਤ ਤਰ੍ਹਾਂ ਦੇ ਉੱਥੇ ਰਿਸਰਚ ਹੁੰਦੀ ਆ। ਉਦਾਹਰਨ ਦੇ ਤੌਰ ਤੇ ਪੋਲੀਓ ਹੋ ਗਿਆ, ਪੋਲੀਓ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਰਿਸਰਚ ਚੱਲਦੀ ਆ ਰਹੀ ਸੀਗੀ, ਤਾਂ ਹੁਣ ਜਾ ਕੇ ਕਿਤੇ ਭਾਰਤ ਜਿਹੜਾ ਪੋਲੀਓ ਮੁਕਤ ਹੋਇਆ। ਪਰ ਜਿਸ ਤਰ੍ਹਾਂ ਕਰੋਨਾ ਉਸ ਦੌਰ ਦੇ ਵਿੱਚ ਆਇਆ, ਲੋਕ ਆਪਣੀਆਂ ਜਾਨਾਂ ਗਵਾ ਰਹੇ ਸਨ, ਇੱਕ ਉਹ ਦੌਰ ਸੀ। ਬਾਅਦ ਦੇ ਵਿੱਚ ਲਗਾਤਾਰ ਇੱਕ ਦੋ ਜਿਹੜੀਆਂ ਕੰਪਨੀਆਂ ਦੇ ਵੱਲੋਂ ਵੈਕਸੀਨ ਬਣਾਈ ਗਈ, ਤਾਂ ਇਹ ਕਿਹਾ ਗਿਆ ਕਿ ਇਹ ਜਿਹੜੀਆਂ ਵੈਕਸੀਨ ਨੇ ਲੋਕਾਂ ਦੇ ਲਈ ਚੰਗੀਆਂ ਨੇ, ਇਸ ਦੇ ਨਾਲ ਕੋਵਾ ਵੈਕਸੀਨ ਹੋਵੇ ਭਾਵੇਂ ਭਾਵੇਂ ਕੋਵਾਸ਼ੀਲਡ ਹੋਵੇ, ਤੇ ਇਸ ਦੇ ਨਾਲ ਕਰੋਨਾ ਦਾ ਪ੍ਰਭਾਵ ਘਟੇਗਾ ਤੇ ਜਾਂ ਫਿਰ ਜਿਨ੍ਹਾਂ ਨੇ ਲਗਾ ਲਿਆ ਤੇ ਉਸ ਨੂੰ ਕਰੋਨਾ ਨਹੀਂ ਹੋਵੇਗਾ। ਤਾਂ ਅਜਿਹੇ ਦੇ ਵਿੱਚ ਉਹ ਵੈਕਸੀਨ ਜਿਹੜੀਆਂ ਤੜਾ ਤੜ ਲਗਾਈਆਂ ਗਈਆਂ, ਪਰ ਹੁਣ ਜਿਹੜੀਆਂ ਇਹ ਖਬਰਾਂ ਜਾਂ ਫਿਰ ਜਿਹੜਾ ਕਬੂਲਨਾਮਾ ਸਾਹਮਣੇ ਆਇਆ ਤਾਂ ਉਸ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਪਹਿਲਾਂ ਵੀ ਡਰ ਸੀਗਾ। ਆਮ ਤੌਰ ਤੇ ਜਿਹੜੇ ਲੋਕ ਸੀਗੇ ਜਦੋਂ ਉਹ ਵੈਕਸੀਨ ਲਗਵਾਉਣ ਦੇ ਲਈ ਜਾਂਦੇ ਸੀਗੇ, ਉਹਨਾਂ ਦੇ ਮਨਾਂ ਦੇ ਵਿੱਚ ਇਹ ਜ਼ਰੂਰ ਸਵਾਲ ਹੁੰਦਾ ਸੀਗਾ ਕਿ ਅਸੀਂ ਵੈਕਸੀਨ ਤਾਂ ਲਵਾ ਰਹੇ ਹਾਂ, ਸਾਨੂੰ ਸਰਕਾਰ ਕਹਿ ਰਹੀ ਆ ਕਿ ਸਰਕਾਰ ਦੇ ਵੱਲੋਂ ਕਿਤੇ ਨਾ ਕਿਤੇ ਇਹ ਦਬਾਅ ਵੀ ਪਾਇਆ ਜਾ ਰਿਹਾ ਸੀਗਾ ਕਿ ਜਿਹੜੀਆਂ ਵੈਕਸੀਨ ਲਵਾਈਆਂ ਜਾਣ, ਪਰ ਬਾਅਦ ਦੇ ਵਿੱਚ ਜਦੋਂ ਲੋਕ ਜਦੋਂ ਵੀ ਉੱਥੇ ਵੈਕਸੀਨ ਸੈਂਟਰ ਦੇ ਵਿੱਚ ਜਾਂਦੇ ਸੀਗੇ, ਉਹਨਾਂ ਦੇ ਮਨਾਂ ਦੇ ਵਿੱਚ ਜ਼ਰੂਰ ਸਵਾਲ ਹੁੰਦਾ ਸੀਗਾ ਕਿ ਕੱਲ੍ਹ ਨੂੰ ਕਿਤੇ ਇਸ ਦੇ ਮਾੜੇ ਪ੍ਰਭਾਵ ਨਾ ਹੋਣ, ਬਾਅਦ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਨਾ ਹੋ ਜਾਵੇ। ਪਰ ਇੰਨੇ ਸਾਲਾਂ ਬਾਅਦ ਜਿਹੜੇ ਲੋਕ ਮਨਾਂ ਦੇ ਵਿੱਚ ਜਾਂ ਫਿਰ ਆਪਸ ਦੇ ਵਿੱਚ ਗੱਲਾਂ ਕਰਦੇ ਸੀ, ਤਾਂ ਉਹ ਗੱਲਾਂ ਜਿਹੜੀਆਂ ਉਹ ਸੱਚ ਸਾਬਤ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਜਿਵੇਂ ਆਮ ਤੌਰ ਤੇ ਕਿਹਾ ਜਾਂਦਾ ਕਿ ਕਾਹਲੀ ਅੱਗੇ ਟੋਏ, ਤੇ ਸ਼ਾਇਦ ਲੱਗਦਾ ਕਿ ਇੱਥੇ ਵੀ ਉਹੀ ਗੱਲ ਹੋਈ ਆ ਕਿ ਕਿਸ ਤਰ੍ਹਾਂ ਕੋਵਾਸ਼ੀਲਡ ਵੈਕਸੀਨ ਜੋ ਬਣਾਈ ਗਈ ਸੀ ਬੜੀ ਜਲਦੀ ਦੇ ਨਾਲ, ਤਾਂ ਹੁਣ ਉਸ ਦੇ ਮਾੜੇ ਪ੍ਰਭਾਵ ਨੇ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਨੇ। ਹਾਲਾਂਕਿ ਜਿਵੇਂ ਅਸੀਂ ਦੱਸ ਰਹੇ ਹਾਂ ਕਿ ਇਸ ਦੇ ਮਾੜੇ ਪ੍ਰਭਾਵ ਜਿਹੜੇ ਉਹ ਕੀ ਹੋ ਸਕਦੇ ਨੇ, ਤੁਹਾਡੇ ਦਿਲ ਤੇ ਇਸ ਦਾ ਮਾੜਾ ਪ੍ਰਭਾਵ ਹੋ ਸਕਦਾ, ਇਸ ਤੋਂ ਇਲਾਵਾ ਤੁਹਾਡੇ ਦਿਮਾਗ ਦੇ ਵਿੱਚ ਕਲੌਟ ਬਣ ਸਕਦਾ ਤੇ ਹੋਰ ਵੀ ਜਿਹੜੇ ਸਿਹਤ ਸੰਬੰਧੀ ਕੋਈ ਵੀ ਬਿਮਾਰੀਆਂ ਜਿਹੜੀਆਂ ਹੋ ਸਕਦੀਆਂ ਨੇ। ਤਾਂ ਇਹ ਕਬੂਲਨਾਮਾ ਜਿਹੜਾ ਕੰਪਨੀ ਦੇ ਵੱਲੋਂ ਕੀਤਾ ਗਿਆ।